ਹੈਲੋ ਦੋਸਤੋ, welcome to back my channel. ਦੋਸਤੋ, ਅੰਮ੍ਰਿਤ ਵੇਲਾ ਹੋ ਗਿਆ ਆ, ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਦੋਸਤੋ, ਅੰਮ੍ਰਿਤ ਵੇਲਾ ਹੋ ਗਿਆ ਆ, ਜੀਟੀ ਰੋਡ ਆਪਾਂ ਚੜ੍ਹ ਚੁੱਕੇ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਜਿਹੜੇ ਮੇਰੇ ਦੋਸਤ ਭੈਣ ਭਰਾ ਚੈਨਲ ਦੇਖ ਕੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ, ਉਹ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਦੋਸਤੋ, ਜੀਓ ਪੰਪ ਦੇ ਕੋਲ ਆਪਾਂ ਪਹੁੰਚ ਚੁੱਕੇ ਆ, ਦਿਆਲਪੁਰ ਦੇ ਕੋਲ। ਟਰੱਕ ਖਲੋਤੇ ਹੋਏ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਦੋਸਤੋ, ਜੀਓ ਦਾ ਪੰਪ ਖੁੱਲਾ ਹੋਇਆ ਇਸ ਟਾਈਮ। ਟਰੱਕ ਤੁਸੀਂ ਦੇਖ ਸਕਦੇ ਖਲੋਤੇ ਹੋਏ ਲਾਈਨ ਸਿਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਦੋਸਤੋ, ਜੇ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਵੀਡੀਓ ਬਣਾਉਣ ਲੱਗਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਚੈੱਕ ਕਰੋ ਹਾਈਵੇ ਦਾ ਵਿਊ ਰਾਤ ਦਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਧੁੰਦ ਵੀ ਪਈ ਹੋਈ ਆ। ਕੈਮਰੇ ਦੇ ਵਿੱਚ ਤੁਸੀਂ ਪਤਾ ਨਹੀਂ ਕੈਪਚਰ ਹੋ ਰਹੀ ਆ ਜਾਂ ਨਹੀਂ ਹੋ ਰਹੀ, ਪਰ ਹਲਕੀ ਹਲਕੀ ਧੁੰਦ ਹੈਗੀ ਆ ਹਲੇ ਦੋਸਤੋ। ਦੋਸਤੋ, ਟੂਲ ਪਲਾਜ਼ੇ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਚੈੱਕ ਕਰੋ ਟੂਲ ਪਲਾਜ਼ੇ ਦਾ ਵਿਊ। ਦੋਸਤੋ, ਰਸ਼ ਘੱਟ ਹੀ ਹੈ ਟੂਲ ਪਲਾਜ਼ੇ ਤੇ। ਦੋਸਤੋ, ਬਿਆਸ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਚੈੱਕ ਕਰੋ ਦੋਸਤੋ ਰਾਸਤੇ ਦਾ ਵਿਊ। ਬਿਆਸ ਦੋਸਤੋ ਇੱਥੋਂ ਹੈਗਾ ਬੜਿਆ ਆਪਾਂ ਤਿੰਨ ਕਿਲੋਮੀਟਰ ਦੂਰ ਆ। ਦੋਸਤੋ, ਗੰਨੇ ਵਾਲੀਆਂ ਟਰਾਲੀਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ, ਇੱਕ, ਦੋ, ਤਿੰਨ। ਦੋਸਤੋ, ਤਿੰਨ ਟਰਾਲੀਆਂ ਜਾ ਰਹੀਆਂ ਗੰਨੇ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੋਸਤੋ, ਬਿਆਸ ਦਰਿਆ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਪੁਲ ਤੇ ਦੋਸਤੋ ਆਪਾਂ ਚੜ੍ਹ ਚੁੱਕੇ ਹਾਂ।
ਦੋਸਤੋ, ਆਪਾਂ ਦੂਜੇ ਟੋਲ ਪਲਾਜ਼ੇ ਤੇ ਪਹੁੰਚ ਚੁੱਕੇ ਆ। ਟੋਲ ਪਲਾਜ਼ੇ ਤੇ ਦੋਸਤੋ ਰਸ਼ ਘੱਟ ਹੀ ਆ। ਟੋਲ ਪਲਾਜ਼ੇ ਤੇ ਦੋਸਤੋ ਰਸ਼ ਘੱਟ ਆ। ਦੋਸਤੋ, ਇੱਧਰ ਤੁਸੀਂ ਦੇਖ ਸਕਦੇ ਹੋ ਟਰੱਕ ਖਲੋਤੇ ਹੋਏ ਆ। ਦੋਸਤੋ, ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਆ ਗੋਲਡਨ ਗੇਟ ਦੇ ਕੋਲ। ਚੈੱਕ ਕਰੋ ਗੋਲਡਨ ਗੇਟ ਦਾ ਵਿਊ ਰਾਤ ਦਾ। ਦੋਸਤੋ, ਗੋਲਡਨ ਗੇਟ ਦੇ ਕੋਲ ਆਪਾਂ ਪਹੁੰਚ ਚੁੱਕੇ ਆ। ਨਾਲ ਤੁਸੀਂ ਦੇਖ ਸਕਦੇ ਹੋ ਥੱਲੇ ਪੁਤਲਾ ਕਿੰਨਾ ਸੋਹਣਾ, ਪੰਜਾਬੀ ਬੋਲੀ। ਦੋਸਤੋ, ਚੈੱਕ ਕਰੋ ਗੋਲਡਨ ਗੇਟ ਦਾ ਵਿਊ ਰਾਤ ਦਾ। ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਦੋਸਤੋ, ਦੁਕਾਨਾਂ ਖੁੱਲ ਚੁੱਕੀਆਂ ਆ।
ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਸਤਿਨਾਮ ਵਾਹਿਗੁਰੂ। ਦੋਸਤੋ, ਖੰਡੇ ਵਾਲੇ ਚੌਂਕ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਦੋਸਤੋ, ਰਾਮਗੜੀਆ ਗੇਟ ਤੁਸੀਂ ਦੇਖ ਸਕਦੇ ਹੋ, ਰਾਮਗੜੀਆ ਦਰਵਾਜ਼ਾ। ਦੋਸਤੋ, ਗੱਡੀ ਲਾਉਣ ਲੱਗੇ ਆਪਾਂ ਕਾਰ ਪਾਰਕਿੰਗ 'ਚ। ਭਾਜੀ ਤੋਂ ਅੱਗੇ ਲੈਨੇ ਆਪਾਂ ਪਰਚੀ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ।
ਲੱਖ ਸੰਗਤ ਜੀ ਕੀ ਅਰਦਾਸ ਬੇਨਤੀ ਹੈ, ਆਪ ਜੀ ਦੇ ਭਾਣੇ ਅੰਦਰ ਚਾਰ ਪੈ ਰਹਿਣ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ। ਜੇ ਮੇਰੇ ਤੋਂ ਵੀਡੀਓ ਬਣਾਉਂਦੇ ਆ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ।